ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ amritsar ਤੋਂ, ਜਿੱਥੇ amritsar ਪੁਲਿਸ ਅਤੇ ਬਦਮਾਸ਼ਾਂ ਵਿਚਾਲੇ ਗੋਲੀਆਂ ਚੱਲੀਆਂ ਨੇ। ਤਾਂ ਦੱਸ ਦਈਏ ਕਿ amritsar ਪੁਲਿਸ ਦੇ ਵੱਲੋਂ ਨਾਕਾ ਲਗਾਇਆ ਹੋਇਆ ਸੀ ਔਰ ਨਾਕੇ ਦੇ ਉੱਤੇ ਜਦ ਮੋਟਰਸਾਈਕਲ ਤੇ ਸਵਾਰ ਨੌਜਵਾਨਾਂ ਨੂੰ ਪੁਲਿਸ ਦੇ ਵੱਲੋਂ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਉਹਨਾਂ ਨੂੰ ਰੋਕਣ ਦਾ ਇਸ਼ਾਰਾ ਕੀਤਾ ਜਾਂਦਾ ਹੈ, ਤਾਂ ਉਹਨਾਂ ਨੌਜਵਾਨਾਂ ਦੇ ਵੱਲੋਂ ਪੁਲਿਸ ਦੇ ਉੱਤੇ ਗੋਲੀ ਚਲਾ ਦਿੱਤੀ ਜਾਂਦੀ ਹੈ। ਤਾਂ ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਜਦ ਜਵਾਬੀ ਫਾਇਰ ਕੀਤੇ ਜਾਂਦੇ ਨੇ ਤਾਂ ਇੱਕ ਦੋਸ਼ੀ ਦੇ ਪੈਰ ਦੇ ਵਿੱਚ ਗੋਲੀ ਲੱਗਦੀ ਹੈ। ਤਾਂ ਤਸਵੀਰਾਂ ਜੋ ਨੇ ਮੌਕੇ ਦੀਆਂ ਵੀ ਤੁਹਾਡੇ ਨਾਲ ਸਾਂਝੀ ਕਰਾਂ। ਤਸਵੀਰਾਂ ਵੇਖ ਸਕਦੇ ਹੋ, ਰੇਲਵੇ ਲਾਈਨ ਦੇ ਕੰਢੇ ਦੇ ਉੱਤੇ ਪੁਲਿਸ ਅਤੇ ਬਦਮਾਸ਼ਾਂ ਵਿਚਾਲੇ ਗੋਲੀਆਂ ਚੱਲੀਆਂ ਨੇ। ਜਿਸ ਜਗ੍ਹਾ ਦੇ ਉੱਤੇ ਐਨਕਾਊਂਟਰ ਹੋਇਆ, ਉਸ ਜਗ੍ਹਾ ਦੇ ਉੱਤੇ ਤੁਸੀਂ ਵੇਖ ਸਕਦੇ ਹੋ ਨਿਸ਼ਾਨ ਦਿਖਾਈ ਦੇ ਰਹੇ ਨੇ ਜੋ ਪੁਲਿਸ ਦੇ ਵੱਲੋਂ ਮਾਰਕ ਕੀਤੇ ਹੋਏ ਨੇ ਔਰ ਪੀਲੀਆਂ ਪੱਟੀਆਂ ਲਗਾ ਕੇ ਇਸ ਜਗ੍ਹਾ ਦੀ ਪੁਲਿਸ ਦੇ ਵੱਲੋਂ ਘੇਰੇਬੰਦੀ ਕੀਤੀ ਗਈ ਹੈ। ਤਾਂ ਉੱਥੇ ਹੀ ਦੱਸ ਦਈਏ ਕਿ ਇਹਨਾਂ ਬਦਮਾਸ਼ਾਂ ਦੇ ਵੱਲੋਂ ਬੀਤੇ ਦਿਨ ਵੀ ਪੁਲਿਸ ਦੇ ਉੱਤੇ ਫਾਇਰ ਕੀਤੇ ਗਏ ਸੀ, ਪੁਲਿਸ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਸੀ। ਦੱਸ ਦਈਏ ਕਿ ਇਹ ਹੀਰੋਇਨ ਤਸਕਰੀ ਦਾ ਕੰਮ ਕਰਦੇ ਨੇ ਔਰ ਬੀਤੇ ਦਿਨ ਜਦ amritsar ਦੀ ਦਿਹਾਤੀ ਪੁਲਿਸ ਦੇ ਵੱਲੋਂ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਸੀ ਤਾਂ ਉਦੋਂ ਵੀ ਇਹਨਾਂ ਨੇ ਪੁਲਿਸ ਦੇ ਉੱਤੇ ਗੋਲੀਆਂ ਚਲਾਈਆਂ ਸੀ ਔਰ ਇਸ ਗੋਲੀਬਾਰੀ ਦੇ ਵਿੱਚ ਇੱਕ ਰਾਹਗੀਰ ਨੂੰ ਗੋਲੀ ਲੱਗ ਗਈ ਸੀ ਔਰ ਉਸ ਦੀ ਮੌਤ ਹੋ ਗਈ ਸੀ। ਤਾਂ ਉੱਥੇ ਹੀ ਪੁਲਿਸ ਦੇ ਵੱਲੋਂ ਇਹਨਾਂ ਪਾਸੋਂ 5 ਕਿਲੋ ਹੀਰੋਇਨ ਜੋ ਹੈ ਉਹ ਵੀ ਬਰਾਮਦ ਹੋਈ ਸੀ। ਤਾਂ ਇਸੇ ਕੜੀ ਦੇ ਵਿੱਚ ਅੱਜ ਜਦ amritsar ਪੁਲਿਸ ਦੇ ਵੱਲੋਂ ਇਹਨਾਂ ਨੂੰ ਨਾਕੇ ਦੇ ਉੱਤੇ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤਾਂ ਇਹਨਾਂ ਨੇ ਮੁੜ ਪੁਲਿਸ ਦੇ ਉੱਤੇ ਫਾਇਰ ਕੀਤੇ, ਪੁਲਿਸ ਦੇ ਉੱਤੇ ਗੋਲੀ ਚਲਾਈ ਔਰ ਜਦ ਪੁਲਿਸ ਦੇ ਵੱਲੋਂ ਜਵਾਬੀ ਫਾਇਰ ਕੀਤੇ ਗਏ ਤਾਂ ਇੱਕ ਬਦਮਾਸ਼ ਦੇ ਪੈਰ ਦੇ ਵਿੱਚ ਗੋਲੀ ਲੱਗੀ ਔਰ ਉਹ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਦੇ ਲਈ amritsar ਦੇ ਇੱਕ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ, ਜਿੱਥੇ ਉਸ ਦਾ ਇਲਾਜ ਚੱਲ ਰਿਹਾ। ਤਾਂ ਇਸ ਮਾਮਲੇ ਨੂੰ ਲੈ ਕੇ amritsar ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਦਾ ਕੀ ਕਹਿਣਾ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਆਰਗੇਨਾਈਜ਼ ਕ੍ਰਾਈਮ ਦੇ ਖਿਲਾਫ ਜਿਹੜੀ ਸਾਡੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਮਾਨਯੋਗ ਸੀਐਮ ਸਾਹਿਬ ਦੀ, ਉਹਦੇ ਤਹਿਤ amritsar ਕਮਿਸ਼ਨਰੇਟ ਪੁਲਿਸ ਨੇ ਪਹਿਲਾਂ ਵੀ ਬਹੁਤ ਸਾਰੇ ਗੈਂਗਸਟਰਸ ਤੇ ਡਰੱਗ ਫਰੰਟ ਤੇ ਤੁਹਾਨੂੰ ਪਤਾ ਹੀ ਹੈ ਕਾਫੀ ਰਿਕਵਰੀਜ਼ ਹੋਈਆਂ ਇਲੀਗਲ ਆਰਮਸ ਦੀਆਂ ਔਰ ਕਈ ਗੈਂਗ ਬਸਟ ਹੋਏ ਹੈ। ਸ਼ੱਕੀ ਪੁਰਸ਼ਾਂ ਦੀ ਜਿਹੜੀ ਚੈਕਿੰਗ ਆ, ਉਹਦੇ ਵਿੱਚ ਰੈਗੂਲਰਲੀ ਅਸੀਂ ਚੈਕਿੰਗ ਕਰਦੇ ਹਾਂ। ਕੱਲ੍ਹ ਵੀ ਨਾਕਾਬੰਦੀ ਦੇ ਆਰਡਰ ਸੀਗੇ ਸਾਰੇ ਡਿਸਟ੍ਰਿਕਟ ਦੇ ਵਿੱਚ ਤੇ ਇਹ ਭਗਤਾਂ ਵਾਲੀ ਮੰਡੀ ਜਿਹੜਾ ਦਾਣਾ ਮੰਡੀ ਹੈ, ਡੰਪ ਵਾਲੀ ਸਾਈਡ ਤੋਂ ਪਰਲੇ ਪਾਸੇ ਤੋਂ ਇੱਕ ਮੋਟਰਸਾਈਕਲ ਸਵਾਰ ਨੂੰ ਜਦੋਂ ਰੋਕਣ ਦਾ ਇਸ਼ਾਰਾ ਕੀਤਾ ਗਿਆ ਤਾਂ ਉਹਨਾਂ ਨੇ ਪੁਲਿਸ ਪਾਰਟੀ ਨੂੰ ਦੇਖ ਕੇ ਉਹਨਾਂ ਤੇ ਫਾਇਰ ਕੀਤਾ। ਸੈਲਫ ਡਿਫੈਂਸ ਦੇ ਵਿੱਚ ਜਿਹੜਾ ਏਐਸਆਈ ਸਕੱਤਰ ਸਿੰਘ ਸੀ ਗੇਟ ਹਕੀਮਾ ਥਾਣੇ ਦਾ, ਉਹਨੇ ਆਪਣੇ 9 mm ਜਿਹੜਾ ਸਰਵਿਸ ਪਿਸਟਲ ਹੈ ਉਹਦਾ ਫਾਇਰ ਵਾਪਸ ਕੀਤਾ ਜੋ ਕਿ ਉਹਦੇ ਲੈਗ ਦੇ ਉੱਤੇ ਲੱਗਿਆ। ਕੱਲ੍ਹ ਕਿਉਂਕਿ ਬਾਰਿਸ਼ ਦੇ ਕਰਕੇ ਉੱਥੇ ਚਿੱਕੜ ਵੀ ਸੀਗਾ, ਪਹਿਲਾਂ ਮੋਟਰਸਾਈਕਲ ਸਲਿੱਪ ਹੋਇਆ ਤੇ ਉਸ ਤੋਂ ਬਾਅਦ ਉਹਨੂੰ ਕਾਬੂ ਵੀ ਕਰ ਲਿਆ ਗਿਆ। ਉਹਦੀ ਜਿਹੜੀ ਹੈ ਜਿਹੜੀ ਸਰਚ ਤੋਂ ਬਾਅਦ ਦੋ ਪਿਸਟਲ ਮਿਲੇ ਨੇ, ਇੱਕ 9 mm ਗਲੌਕ, ਇੱਕ .30 ਬੋਰ ਚਾਈਨੀਜ਼ ਸਟਾਰ ਪਿਸਟਲ। ਜਿਹੜਾ ਸਟਾਰ ਪਿਸਟਲ ਉਹ ਵਿਦਆਊਟ ਮੈਗਜ਼ੀਨ ਹੈ ਤੇ 8 ਜ਼ਿੰਦਾ ਕਾਰਤੂਸ ਮਿਲੇ ਨੇ ਗਲੌਕ 9 mm ਦੇ। ਤੇ ਇਹਦੇ 'ਚ ਇਹਦੀ ਪਛਾਣ ਜਿਹੜੀ ਹੈ ਦੋਸ਼ੀ ਦੀ ਵਿਕਰਮਜੀਤ ਸਿੰਘ ਭਖਨੇ ਦਾ ਹੈਗਾ, ਥਾਣਾ ਘਰਿੰਡਾ, amritsar ਰੂਰਲ। ਮੁੱਢਲੀ ਪੁੱਛਗਿੱਛ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ 11/6 ਨੂੰ ਜਿਹੜੀ amritsar ਰੂਰਲ ਪੁਲਿਸ ਪਾਰਟੀ ਦੀ ਇੱਕ 5 ਕਿਲੋ ਹੀਰੋਇਨ ਬਰਾਮਦ ਕੀਤੀ ਸੀ, ਉੱਥੇ ਗੋਲੀ ਚੱਲ ਗਈ ਸੀ ਡਰੱਗ ਸਮਗਲਰਸ ਵੱਲੋਂ, ਪੁਲਿਸ ਦੇ ਉੱਤੇ ਫਾਇਰ ਕੀਤਾ ਗਿਆ ਸੀ।
ਉਹਦੇ ਵਿੱਚ ਮੇਨ ਫਾਇਰ ਕਰਨ ਵਾਲਾ ਬੰਦਾ ਇਹ ਵਿਕਰਮਜੀਤ ਸਿੰਘ ਹੀ ਸੀ, ਜਿਹਨੇ ਪੁਲਿਸ ਪਾਰਟੀ ਤੇ ਫਾਇਰ ਕੀਤਾ। ਤੇ ਉਸ FIR ਦੇ ਵਿੱਚ ਜਿਹੜੀ ਹੈ ਇੱਕ ਹੈਪੀ ਨਾਮ ਦਾ ਬੰਦਾ ਪਹਿਲਾਂ ਨਾਮਜ਼ਦ ਉਹਨਾਂ ਵੱਲੋਂ ਕੀਤਾ ਗਿਆ ਥਾਣਾ ਘਰਿੰਡਾ ਦੀ ਪੁਲਿਸ ਵੱਲੋਂ। ਤੇ ਇਹਦੀ ਪੁੱਛਗਿੱਛ ਤੋਂ ਆਇਆ ਕਿ ਦੂਸਰਾ ਜਿਹੜਾ ਲੜਕਾ ਇਹਦੇ ਨਾਲ ਸੀ ਉਹ ਵੰਸ਼ ਹੈ, ਉਹ ਇਹਦੇ ਨਾਲ ਦੇ ਪਿੰਡਾਂ ਦਾ ਹੀ ਹੈਗਾ, ਉੱਥੋਂ ਦਾ ਘਰਿੰਡੇ ਏਰੀਏ ਦਾ। ਔਰ ਇੱਕ ਰਾਹਗੀਰ ਦੀ ਉਸ ਵਿੱਚ ਡੈਥ ਵੀ ਹੋ ਗਈ ਸੀ ਜਦੋਂ ਇਹ ਫਾਇਰ ਚੱਲ ਰਿਹਾ ਸੀਗਾ। ਸੋ ਇਹ ਮੇਨ ਅਕਿਊਜ਼ਡ ਹੈ ਉਸ ਕੇਸ ਦਾ। ਜਿਹਦਾ ਪਿਛੋਕੜ ਆਪਾਂ ਦੇਖੀਏ, 22 ਸਾਲ ਦੀ ਉਮਰ ਹੈ, 10ਵੀਂ ਪਾਸ ਹੈ ਤੇ ਮੋਟਰਸਾਈਕਲ ਮਕੈਨਿਕ ਦਾ ਕੰਮ ਕਰਦਾ ਹੈ। ਜਿਹੜਾ ਸਪਲੈਂਡਰ ਮੋਟਰਸਾਈਕਲ ਹੈ ਉਹ ਵੀ ਬਰਾਮਦ ਕੀਤਾ ਗਿਆ ਔਰ ਜਿਹੜੇ ਵੈਪਨ ਨੇ ਬੜੇ ਦੋਨੇ ਸਫਿਸਟੀਕੇਟਡ ਨੇ। ਔਰ ਇਹ ਪਤਾ ਲੱਗਿਆ ਕਿ ਜਿਹੜਾ 30 ਬੋਰ ਦਾ, ਜਿਵੇਂ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ ਕਿ ਮੈਗਜ਼ੀਨ ਉੱਥੇ ਹੀ ਮੌਕੇ ਤੇ ਉਸ ਦਿਨ ਗਿਰ ਗਿਆ ਸੀਗਾ, ਜੋ ਪੁਲਿਸ ਵੱਲੋਂ ਉੱਥੇ ਬਰਾਮਦ ਕੀਤਾ ਗਿਆ। ਤਾਂ ਹੀ ਜਿਹੜਾ 30 ਬੋਰ ਦਾ ਪਿਸਟਲ ਹੈ ਵਿਦਆਊਟ ਮੈਗਜ਼ੀਨ ਇਹਦੇ ਕੋਲੋਂ ਬਰਾਮਦ ਹੋਇਆ। ਸੋ ਇਹਦੇ 'ਚ ਜਿਹੜੀ ਫਰਦਰ ਪੁੱਛਗਿੱਛ ਕੀਤੀ ਜਾ ਰਹੀ ਹੈ, because ਜਿਹੜਾ 9mm Glock ਤੇ 30 ਬੋਰ ਪਿਸਟਲ ਹੈਗਾ, ਇਹ ਜ਼ਿਆਦਾਤਰ ਕਨਸਾਈਨਮੈਂਟਸ ਵਿੱਚ ਡਰੋਨ ਰਾਹੀਂ ਪਾਕਿਸਤਾਨ ਤੋਂ ਪੁਸ਼ ਇਨ ਹੋ ਰਿਹਾ ਔਰ ਕਾਫੀ ਇਹਦੇ ਤੇ ਇਹਦੀ ਡਿਮਾਂਡ ਹੈਗੀ ਹੈ ਜਿਹੜੇ ਆਰਗੇਨਾਈਜ਼ ਗੈਂਗ ਮੈਂਬਰ ਨੇ। ਸੋ ਮੈਂ ਪੁਲਿਸ ਪਾਰਟੀ ਜਿਹੜੀ ਹੈ ਉਹ ਸਾਰੀ ਉਹਨੂੰ ਵੀ ਅਸੀਂ ਇਨਾਮ ਦੇਵਾਂਗੇ ਕਿ ਉਹਨਾਂ ਨੇ ਬੜੀ ਦਲੇਰੀ ਦਾ ਮਾਹੌਲ ਦੇਖਿਆ, ਕਿਉਂਕਿ ਉਹਨਾਂ ਤੇ ਬੜੀ ਸਫਿਸਟੀਕੇਟਡ ਵੈਪਨ ਤੋਂ ਫਾਇਰ ਹੋਇਆ। ਤੋ ਇਹਦੇ ਵਿੱਚ ਵਿਸ਼ਾਲਜੀਤ ਜੀ ਸਾਡੇ ADCP 1, ACP Jaspal ji, SHO gate Hakima inspector Manjeet ਔਰ ਇਹ ਸਾਰੀ ਟੀਮ ਜਿਹੜੀ ਹੈ ਇਹਨਾਂ ਨੂੰ ਅੱਗੇ ਵੀ ਹਦਾਇਤ ਕੀਤੀ ਹੈ ਕਿ ਪੂਰੀ ਇਹਨੂੰ ਇਨ ਡੈਪਥ ਕਰਨਗੇ, ਕਿਉਂਕਿ 5 ਕਿਲੋ ਐਡੀ ਵੱਡੀ ਹੀਰੋਇਨ ਦੀ ਖੇਪ, ਉੱਪਰੋਂ ਇੰਨੇ ਸਫਿਸਟੀਕੇਟਡ ਵੈਪਨ ਔਰ ਉੱਪਰੋਂ ਦੋ ਵਾਰੀ ਪੁਲਿਸ ਪਾਰਟੀ ਦੇ ਉੱਤੇ ਫਾਇਰ ਕਰਨ ਦਾ ਜਿਹੜਾ ਬੰਦਾ ਕਰ ਰਿਹਾ, ਉੱਥੋਂ ਆਪਾਂ ਅੰਦਾਜ਼ਾ ਲਾ ਸਕਦੇ ਹਾਂ ਕਿ ਕਿੰਨਾ ਕ੍ਰਿਮੀਨਲ ਮਾਈਂਡਡ ਹੈ ਔਰ ਕਿੰਨਾ ਨੋਟੋਰੀਅਸ ਇਹ ਔਰ ਹਾਰਡਨਡ ਕ੍ਰਿਮੀਨਲ ਬਣ ਚੁੱਕਿਆ ਦਾ ਫਿਰ ਰਿਹਾ ਸੀ। ਜਿਹੜਾ ਮੋਟਰਸਾਈਕਲ ਹੈ ਉਹ ਵੀ ਵਿਦਆਊਟ ਨੰਬਰ ਸੀਗਾ।
ਸਰ, ਇਹ ਤਾਂ ਪਹਿਲਾਂ ਹੀ ਮਾਮਲੇ ਦਰਜ ਆ ਕੋਈ?
ਪਹਿਲਾਂ ਨਹੀਂ ਕੋਈ ਇਹਦਾ ਅਜੇ ਰਿਕਾਰਡ ਉੱਥੋਂ ਨਹੀਂ ਮਿਲਿਆ। ਛੋਟੀ ਉਮਰ ਦਾ ਲੜਕਾ। ਪਹਿਲਾਂ ਇਹਦਾ ਉਹੀ ਹੋਇਆ 11/6 ਨੂੰ ਘਰਿੰਡਾ ਥਾਣੇ ਦੇ ਵਿੱਚ, ਜਿਸ 'ਚ ਇੱਕ ਬੰਦੇ ਦੀ ਡੈਥ ਹੋ ਗਈ ਸੀ ਔਰ ਪੁਲਿਸ ਪਾਰਟੀ ਤੇ ਇਹਨੇ ਫਾਇਰ ਕੀਤੇ ਸੀ।
ਅੱਛਾ ਸਰ, ਕਿਹੜੇ ਗੈਂਗ ਨਾਲ ਤਾਲੁਕ ਰੱਖਦਾ ਜੀ ਇਹ ਕੁਝ?
ਇਹ ਹੈਪੀ ਮੇਨ ਜਿਹੜਾ ਸਮਗਲਰ ਹੈ ਉਹ ਫੜਿਆ ਗਿਆ ਆਲਰੇਡੀ। ਇਹ ਬੇਸਿਕਲੀ ਨਾਰਕੋ ਆਪਾਂ ਆਰਮਸ ਦਾ ਇਹਨੂੰ ਨੈਕਸਸ ਕਹਿ ਸਕਦੇ ਹਾਂ ਔਰ ਉਸ ਦੇ ਵਿੱਚ ਜਿਹੜਾ ਵੰਸ਼ ਲੜਕਾ ਉਹ ਜੇ ਫੜਨਾ ਬਾਕੀ ਹੈ ਇਹਦੇ 'ਚ।
ਪਾਕਿਸਤਾਨੀ ਸਮਗਲਰਾਂ ਨਾਲ ਕੋਈ ਲਿੰਕ ਆ ਸਕਦੇ, ਕਿਉਂਕਿ ਜਿਸ ਤਰੀਕੇ ਨਾਲ ਤੁਸੀਂ ਜ਼ਿਕਰ ਕੀਤਾ ਡਰੋਨ ਦਾ?
ਹਾਂ, ਦੇਖੋ, ਇਹਦੇ ਤੇ ਅਸੀਂ ਗੱਲ ਕਰਾਂਗੇ ਜੀ ਡੈਫੀਨਿਟਲੀ, ਕਿਉਂਕਿ 5 ਕਿਲੋ ਕੋਈ ਛੋਟੀ ਖੇਪ ਤਾਂ ਹੈ ਨਹੀਂ। ਤੋ ਡੈਫੀਨਿਟਲੀ ਪਾਕਿਸਤਾਨ ਬੇਸਡ ਲੋਕਾਂ ਨਾਲ ਵੀ ਇਹਦਾ ਤੇ ਸਾਰੇ ਇਹਦੇ ਜਿਹੜਾ ਨੈਟਵਰਕ ਹੈ, ਜਿਹੜਾ ਵੀ ਇਹ ਕਾਰਟਲ ਚਲਾ ਰਹੇ ਸੀ, ਉਹਦਾ ਵੀ ਜਿਹੜੇ ਸਾਰੀ ਇਨ ਡੈਪਥ ਤਫਤੀਸ਼ ਕਰੇਗੀ ਸਾਡੀ ਟੀਮ।
ਡੈਥ ਹੋਈ ਸੀ, ਉਹ ਰਾਹਗੀਰ ਸੀ ਜਾਂ ਪੁਲਿਸ ਪਾਰਟੀ ਦੇ ਨਾਲ ਸੀ ਜਾਂ ਕੌਣ ਸੀ?
ਦੇਖੋ, ਸਾਨੂੰ ਇਹ ਡਿਟੇਲ ਤੁਹਾਨੂੰ amritsar ਐਸਐਸਪੀ ਰੂਰਲ ਦੱਸ ਸਕਦੇ ਨੇ ਜਾਂ ਘਰਿੰਡਾ ਜਿਹੜੀ ਇਨਵੈਸਟੀਗੇਟ ਕਰ ਰਹੀ ਹੈ। ਸਾਨੂੰ ਤਾਂ ਅਜੇ ਬਹੁਤ ਥੋੜਾ ਟਾਈਮ ਹੋਇਆ ਔਰ ਜ਼ੇਰੇ ਇਲਾਜ ਹੈ ਮੁਲਜ਼ਮ, ਤੇ ਜਿੰਨੀ ਪੁੱਛਗਿੱਛ ਮੁੱਢਲੀ ਤੌਰ ਤੇ ਸਾਨੂੰ ਮਿਲੀ ਹੈ, ਅਸੀਂ ਤੁਹਾਡੇ ਨਾਲ ਸ਼ੇਅਰ ਕੀਤੀ ਹੈ, ਅੱਗੇ ਵੀ ਕਰਦੇ ਰਹਾਂਗੇ।
ਮੋਟਰਸਾਈਕਲ ਕਿਹਦਾ ਜੀ ਜਿਹੜਾ ਇਹਦੇ ਵੱਲੋਂ
ਇਹ ਵੀ ਨਹੀਂ ਅਜੇ ਕਲੀਅਰ ਹੋਇਆ, ਹੋ ਸਕਦਾ ਚੋਰੀ ਦਾ ਵੀ ਹੋਵੇ, ਉਹ ਸਾਰਾ ਅਸੀਂ ਵੈਰੀਫਾਈ ਕਰਾਂਗੇ in depth during the course of investigation.
ਕਿੰਨੀ ਦੇਰ ਤੋਂ ਕੰਮ ਕਰ ਰਿਹਾ ਸੀ ਕੁਝ ਅੰਦਾਜ਼ਾ?
ਇਹ ਦੇਖੋ, ਜੇ ਹੁਣ 5 ਕਿਲੋ ਲੈ ਕੇ ਆਏ ਤੇ ਇੰਨੇ ਵੈਪਨ ਨੇ, ਲੱਗਦਾ ਹੀ ਹੈ ਕਿ ਕਾਫੀ ਮਤਲਬ ਵੈਲ ਇੰਟਰੈਂਚ ਇਹ ਸਾਰਾ ਸਿੰਡੀਕੇਟ ਜਾਂ ਡਰੱਗ ਨੈਟਵਰਕ ਬਣਾਈ ਬੈਠੇ ਸੀ ਔਰ ਨਾਲ ਆਰਮਸ।
ਮਕੈਨਿਕ ਤੋਂ ਵੱਡਾ ਵੱਡੇ ਲੈਵਲ ਦਾ ਕਿਵੇਂ ਪਹੁੰਚ ਗਿਆ?
ਦੇਖੋ, ਮੈਨੂੰ ਇਹ ਲੱਗਦਾ ਕਿ ਜਦੋਂ ਆਪਾਂ ਅਕਸਰ ਗੱਲ ਕਰਦੇ ਹਾਂ ਕਿ ਪੈਸੇ ਦੇ ਲਾਲਚ ਦੇ ਵਿੱਚ ਸਾਡੇ ਯੰਗਸਟਰ ਜਿਹੜੇ ਆ ਉਹ ਗੱਲਾਂ 'ਚ ਆ ਜਾਂਦੇ ਆ ਔਰ ਜਿਹੜੇ ਡਰੱਗ ਸਮਗਲਰਸ ਨੇ ਔਰ ਉਹ ਜਿਹੜਾ ਮੇਨ ਲਾਲਚ ਹੀ ਉਹਨਾਂ ਨੂੰ ਇੱਥੇ ਤੱਕ ਫਸਾਉਂਦਾ ਲਿਆ।